ਮੈਂ ਲਛਮਣ ਸਿੰਘ ਚੱਕਲੀ ਸ਼ੇਰ। ਅੱਜ ਅਸੀਂ ਸੰਯੁਕਤ ਕਿਸਾਨ ਮੋਰਚਾ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਵੱਲੋਂ ਸਾਂਝੀ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਬਿਜਲੀ ਐਕਟ ਦੋ ਹਜ਼ਾਰ ਪੱਚੀ ਰੱਦ ਕਰਾਉਣ ਵਾਸਤੇ ਅਤੇ ਮਜ਼ਦੂਰਾਂ ਦੇ ਜਿਹੜੇ ਨਰੇਗਾ ਸਕੀਮ ਨੂੰ ਸਮਾਪਤ ਕਰ ਰਹੀ ਹੈ ਸਰਕਾਰ, ਸੀਡ ਬਿੱਲ ਲਿਆ ਰਹੀ ਹੈ ਮੋਦੀ ਸਰਕਾਰ ਨਵਾਂ, ਉਹਦੇ ਸਬੰਧ ਦੇ ਵਿੱਚ ਸਾਰੀਆਂ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ ਜਥੇਬੰਦੀਆਂ ਵੱਲੋਂ ਮੀਟਿੰਗ ਕਰਕੇ ਜਿਹੜਾ ਸੋਲਾਂ ਤਰੀਕ ਨੂੰ ਡੀਸੀ ਹੈੱਡਕੁਆਟਰਾਂ ਦੇ ਸਾਰੇ ਹਿੰਦੁਸਤਾਨ ਪੱਧਰ ਦੇ ਵਿੱਚ ਰੋਸ ਮੁਜ਼ਾਹਰੇ ਕਰਨੇ ਨੇ, ਕੇਂਦਰ ਤੇ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇਣੇ ਨੇ। ਉਹਦੇ ਵਿੱਚ ਵਿਉਂਤਬੰਦੀ ਕਰਕੇ ਬੋਹਾ, ਬਰੇਟਾ ਤੇ ਬੁਢਲਾਡਾ ਤਿੰਨ ਸਰਕਲਾਂ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਪ੍ਰਚਾਰ, ਝੰਡਾ ਮਾਰਚ ਅਤੇ ਮੋਟਰਸਾਈਕਲ ਮਾਰਚ ਕਰਕੇ ਸਾਰੇ ਬੁਢਲਾਡਾ ਬਲਾਕ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ ਨਾਲ ਲੈ ਕੇ ਜਿਹੜਾ ਸੋਲਾਂ ਤਰੀਕ ਦੇ ਡੀਸੀਆਂ ਦੇ ਘਿਰਾਓ ਕਰ ਰਹੇ ਨੇ, ਵੱਡੀ ਗਿਣਤੀ ਵਿੱਚ ਲਾਮਿਸਾਲ ਇਕੱਠ ਕਰਨ ਦੇ ਵਿੱਚ ਪੂਰਾ ਜ਼ੋਰ ਲਾਵਾਂਗੇ।
ਅੱਜ ਐਸਕੇਐਮ ਵੱਲੋਂ ਜਿਹੜਾ ਇਹ ਮੀਟਿੰਗ ਰੱਖੀ ਗਈ ਹੈ, ਬਹੁਤ ਹੀ ਢੁਕਵੇਂ ਸਮੇਂ ਦੇ ਉੱਤੇ ਮੀਟਿੰਗ ਬੁਲਾਈ ਗਈ ਹੈ। ਧੰਨਵਾਦੀ ਹਾਂ ਸਾਰਿਆਂ ਦੇ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਇਸ ਵਿੱਚ ਸ਼ਾਮਲ ਹੋਈਆਂ। ਮੈਂ ਜਿਹੜੀ ਪਹਿਲਾਂ ਵੀ ਗੱਲ ਕਰਨੀ ਚਾਹੁੰਦਾ ਸੀ ਬਾਰ-ਬਾਰ ਕਿ ਜਿਹੜੀ ਮਨਰੇਗਾ ਜਿਹੜਾ ਖਤਮ ਕਰਨ ਜਾ ਰਹੀ ਹੈ ਸਰਕਾਰ, ਉਸ ਦੇ ਸਬੰਧ ਦੇ ਵਿੱਚ ਪਹਿਲਾਂ ਹੀ ਖੇਤ ਮਜ਼ਦੂਰ ਸਭਾ ਵੱਲੋਂ ਇੱਕ ਪ੍ਰੋਗਰਾਮ ਲਿਖਿਆ ਗਿਆ ਵੀ ਇੱਕ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਪਿੰਡ-ਪਿੰਡ ਅਰਥੀਆਂ ਫੂਕਣ ਦਾ ਸਾਡਾ ਪ੍ਰੋਗਰਾਮ ਬਣਿਆ ਹੋਇਆ ਸੀ। ਜਿਹੜਾ ਹੁਣ ਪ੍ਰੋਗਰਾਮ ਬਣਿਆ ਐਸਕੇਐਮ ਦਾ ਦੇ ਨਾਲ ਸਾਂਝਾ ਪ੍ਰੋਗਰਾਮ ਬਣਿਆ, ਹੋ ਸਕਦਾ ਜ਼ਿਲ੍ਹੇ ਲੈਵਲ ਦੇ ਉੱਤੇ ਸ- ਗੱਲ ਸਾਂਝੀ ਕਰ ਲਈ ਹੋਵੇ, ਕਿਉਂਕਿ ਰਲ ਗੱਡ ਨਾ ਹੋਵੇ। ਸੋਲਾਂ ਤਰੀਕ ਨੂੰ ਇੱਕ ਵੱਡੀ ਰੈਲੀ ਵੀ ਰੱਖੀ ਗਈ ਸੀ ਜੇ ਮਾਨਸਾ ਦੇ ਵਿੱਚ ਪਿੰਡ ਪਿੰਡ ਅਰਥੀਆਂ ਫੂਕ ਕੇ ਇੱਕ ਵੱਡਾ ਇਕੱਠ ਮਾਨਸਾ ਦੇ ਵਿੱਚ ਰੱਖਣਾ ਸੀ। ਉਸ ਇਕੱਠ ਨੂੰ ਅਹ, ਵੀ ਆਪਾਂ ਮੱਦੇਨਜ਼ਰ ਰੱਖਣਾ ਤੇ ਜਿਹੜਾ ਐਸਕੇਐਮ ਵੱਲੋਂ ਮਤਲਬ ਜਿਹੜਾ ਡਿਸਟ੍ਰਿਕਟ ਹੈੱਡਕੁਆਟਰ ਦੇ ਉੱਤੇ ਧਰਨੇ ਦੇਣੇ ਆ, ਉਹਨੂੰ ਵੀ ਅਹ, ਮੱਦੇਨਜ਼ਰ ਰੱਖਦੇ ਹੋਏ ਇੱਕ ਪ੍ਰੋਗਰਾਮ ਦੀ ਜਿਹੜੀ ਹੈਗੀ ਹੈ ਸਾਂਝੇ ਜਿਹੇ ਪ੍ਰੋਗਰਾਮ ਦੀ ਇਸ ਟਾਈਮ ਤੇ ਸੀਮਾ ਤੈਅ ਕਰ ਲਈ ਜਾਵੇ। ਆਪਾਂ ਕਿਸ ਤਰ੍ਹਾਂ ਕਿਸ ਤਰ੍ਹਾਂ ਜਥੇ ਚੱਲਣੇ ਆ, ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਪਿੰਡਾਂ ਦੇ ਵਿੱਚ ਮਾਰਚ ਕਰਨੇ ਆ, ਕਿਵੇਂ ਕਿਵੇਂ ਆਪਾਂ ਹੋਰ ਲਾਮਬੰਦੀ ਕਰਨੀ ਆ, ਇਸ ਨੂੰ ਸੁਚੱਜੇ ਢੰਗ ਦੇ ਨਾਲ ਆਪਾਂ ਵਧੀਆ ਢੰਗ ਦੇ ਨਾਲ ਆਪਾਂ ਪੇ- ਪੇਸ਼ ਕਰ ਸਕੀਏ।
ਤਾਂ ਐਸਕੇਐਮ ਤੇ ਸਾਰੀਆਂ ਜਥੇਬੰਦੀਆਂ ਨੇ, ਟ੍ਰੇਡ ਯੂਨੀਅਨਾਂ, ਮਜ਼ਦੂਰ ਯੂਨੀਅਨ ਨੇ ਵੀ ਜਿਹੜਾ ਅਸੀਂ ਮਾਰਚ ਕਰਨਾ ਪਿੰਡਾਂ 'ਚ। ਅਸੀਂ ਇੱਥੇ ਅੱਜ ਬੁਢਲਾਡੇ ਮੀਟਿੰਗ ਕੀਤੀ ਹੈ ਗੁਰਦੁਆਰੇ ਤੇ। ਇਹ ਅਸੀਂ ਤਿੰਨ ਜ਼ੋਨ ਬਣਾ ਲਏ, ਬਰੇਟਾ, ਬੋਹਾ ਤੇ ਬੁਢਲਾਡਾ। ਇਹ ਜਿੰਨੇ ਜਿੰਨੇ ਪਿੰਡ ਪੈਂਦੇ ਆ, ਅਸੀਂ ਉਹਨਾਂ ਦੇ ਮਾਰਚ ਕਰਾਂਗੇ। ਸਾਰੀਆਂ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਟ੍ਰੇਡ ਯੂਨੀਅਨ ਸਾਰੇ ਇਕੱਠੇ ਹੋ ਕੇ ਮਾਰਚ ਕਰਾਂਗੇ। ਤੇ ਦੂਜਾ ਇਹ ਦਸ ਤਰੀਕ ਦੀ ਸਾਡੀ ਭਰਨੀ ਫਿਰ ਦੁਬਾਰੇ ਮੀਟਿੰਗ ਆਪਣੇ ਭਾਈ ਕੇ ਕਰਨੀ ਆ। ਉਹ 'ਚ ਅਸੀਂ ਆਈਡੀਆ ਲਾਉਣਾ ਵੀ ਕਿੰਨੇ ਬੰਦੇ ਆਉਣੇ ਆ, ਕਿੰਨੇ ਦਾ ਡਿਊਟੀ ਲਾਉਣੀ ਆ ਸਾਰਿਆਂ ਦੀ, ਤੇ ਫਿਰ ਚਾਹ ਪਾਣੀ ਦਾ ਸਾਰਿਆਂ ਦੀ ਡਿਊਟੀ ਲਾਵਾਂਗੇ। ਤੇ ਉਦੋਂ ਬਾਅਦ ਅਸੀਂ ਸੋਲਾਂ ਤਰੀਕ ਨੂੰ ਡੀਸੀਆਂ ਦੇ ਮੁੱਖ ਦਫ਼ਤਰਾਂ ਤੇ ਅਸੀਂ ਧਰਨੇ ਦੇਣੇ ਆ। ਅੱਜ ਸਾਡੀ ਗੁਰਦੁਆਰਾ ਬਾਹਰਾ ਚ ਮੀਟਿੰਗ ਹੋਈ ਆ, ਸਾਰੀਆਂ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨਾਂ ਤੇ ਮਜ਼ਦੂਰ ਯੂਨੀਅਨ, ਉਹਨਾਂ ਦੇ ਫੈਸਲੇ ਲਏ ਆ ਵੀ ਸਾਡੇ ਤਿੰਨ ਬਲਾਕ ਬਣਾਏ ਆ ਜਿਨ੍ਹਾਂ 'ਚ ਅਸੀਂ ਮਾਰਚ ਕਰਨਾ ਤਿੰਨ ਤਰੀਕ ਤੋਂ ਲੈ ਕੇ ਅੱਠ ਤਰੀਕ ਤੱਕ। ਇਸ ਕਰਕੇ ਇਹ ਮਾਰਚ ਕਾਹਦੇ ਵਾਸਤੇ ਕਰਨਾ? ਅਸੀਂ ਜਿਹੜਾ ਡੀਸੀ ਸਾਹਿਬ ਦੇ ਰੱਖਣਾ ਵਾ ਸੋਲਾਂ ਤਰੀਕ ਦਾ ਧਰਨਾ, ਉਹਦੇ ਵਾਸਤੇ ਸਾਰੀ ਲੋਕਾਂ ਨੂੰ ਲਾਮਬੰਦ ਕਰਨਾ, ਪਿੰਡਾਂ 'ਚ ਉਹਨਾਂ ਨੂੰ ਦੱਸਣਾ ਵੀ ਮਜ਼ਦੂਰਾਂ ਦੇ ਆਹ ਆਹ ਹੱਕ ਖੋਹੇ ਜਾ ਰਹੇ ਆ ਤੇ ਕਿਸਾਨਾਂ ਦੇ ਆਹ ਹੱਕ ਖੋਹੇ ਜਾ ਰਹੇ ਆ। ਤੇ ਉਹ 'ਚ ਕਈ ਕਿਸਮ ਦੀਆਂ ਜਿਵੇਂ ਸਾਂਝੀਆਂ ਮੰਗਾਂ ਵੀ ਨੇ, ਜਿਵੇਂ ਬਿਜਲੀ ਬੋਰਡ ਵਾਲਾ ਵਾ ਤੇ ਦੂਜੀਆਂ ਨੇ ਟ੍ਰੇਡ ਯੂਨੀਅਨਾਂ, ਉਹਨਾਂ ਥਾਵਾਂ ਵੇਚੀ ਜਾ ਰਹੇ ਆ, ਜ਼ਮੀਨਾਂ ਸਾਡੀਆਂ ਵੇਚੀ ਜਾ ਰਹੇ ਨੇ। ਉਹਦੇ ਬਰਖਲਾਫ ਅਸੀਂ ਮੋਰਚਾ ਸ਼ੁਰੂ ਕ- ਕਰ ਰਹੇ ਹਾਂ।